ਹੈਦਰਾਬਾਦ ਸ਼ੋਅ ਤੋਂ ਪਹਿਲਾਂ ਗਾਇਕ ਦਿਲਜੀਤ ਦੋਸਾਂਝ ਨੂੰ notice ਜਾਰੀ ਕਰ ਦਿੱਤਾ ਗਿਆ ਕਿ ਸ਼ੋਅ ਲਈ ਜਾਰੀ ਕੀਤੀਆਂ ਗਈਆਂ ਨੇ ਨਵੀਆਂ ਗਾਈਡਲਾਈਨਜ਼, ਕਿ ਸ਼ੋਅ ਦੇ ਵਿੱਚ ਬੱਚਿਆਂ ਨੂੰ ਸਟੇਜ ਤੇ ਬੁਲਾਉਣ ਦੀ ਪਾਬੰਦੀ ਲਗਾ ਦਿੱਤੀ ਗਈ ਹੈ ਤੇ ਗਾਇਕ ਸਟੇਜ ਦੇ ਉੱਪਰ ਜਿਹੜਾ ਹੈ ਅਸਲੇ ਵਾਲੇ ਗੀਤ ਨਹੀਂ ਗਾ ਸਕਣਗੇ। ਇਹ ਜਿਹੜਾ ਹੈ ਇੱਕ notice ਜਾਰੀ ਕਰ ਦਿੱਤਾ ਗਿਆ ਦਿਲਜੀਤ ਦੋਸਾਂਝ ਨੂੰ, ਤਾਂ ਜੋ ਹੈ ਇਹ ਗਾਈਡਲਾਈਨਜ਼ ਨੂੰ ਫੋਲੋ ਕਰਨ ਕਿ ਇਹ ਸ਼ੋਅ ਦੇ ਵਿੱਚ ਬੱਚਿਆਂ ਨੂੰ ਸਟੇਜ ਦੇ ਉੱਪਰ ਬੁਲਾਉਣ ਦੇ ਉੱਪਰ ਪਾਬੰਦੀ ਲਗਾ ਦਿੱਤੀ ਗਈ ਹੈ ਤੇ ਗਨ ਕਲਚਰ ਵਾਲੇ ਗੀਤ ਵੀ ਸਟੇਜ ਦੇ ਉੱਪਰ ਗਾਇਕ ਨਹੀਂ ਗਾ ਸਕਣਗੇ, ਕਿਉਂਕਿ ਹੈਦਰਾਬਾਦ ਦੇ ਵਿੱਚ ਦਿਲਜੀਤ ਦੋਸਾਂਝ ਦਾ ਜਿਹੜਾ ਸ਼ੋਅ ਹੈ, ਸ਼ੋਅ ਤੋਂ ਪਹਿਲਾਂ ਹੀ ਉਹਨਾਂ ਨੂੰ ਇੱਕ notice ਜਾਰੀ ਕਰ ਦਿੱਤਾ ਹੈ ਕਿ ਸ਼ੋਅ ਦੇ ਲਈ ਨਵੀਆਂ ਗਾਈਡਲਾਈਨਜ਼ ਜਾਰੀ ਕਰ ਦਿੱਤੀਆਂ ਗਈਆਂ ਨੇ, ਜਿਸ ਦੇ ਵਿੱਚ ਕਿ ਬੱਚਿਆਂ ਨੂੰ ਸਟੇਜ ਦੇ ਉੱਪਰ ਨਹੀਂ ਬੁਲਾ ਸਕਣੇ ਦਿਲਜੀਤ ਦੋਸਾਂਝ। ਜੇਕਰ ਪਿਛਲੇ ਸ਼ੋਜ਼ ਦੀ ਗੱਲ ਕਰੀਏ ਤਾਂ ਬੱਚਿਆਂ ਨੂੰ ਸਟੇਜ ਦੇ ਉੱਪਰ ਬੁਲਾ ਕੇ ਦਿਲਜੀਤ ਦੋਸਾਂਝ ਵੱਲੋਂ ਉਹਨਾਂ ਨੂੰ ਪਿਆਰ ਵੀ ਦਿੱਤਾ ਜਾਂਦਾ ਸੀ ਤੇ ਉਹਨਾਂ ਦੇ ਨਾਲ ਨੱਚਦੇ ਵੀ ਸੀਗੇ ਦਿਲਜੀਤ ਦੋਸਾਂਝ। ਪਰ ਹੁਣ ਜਿਹੜਾ ਹੈ ਅਗਲਾ ਸ਼ੋਅ ਜੋ ਹੈਦਰਾਬਾਦ ਦੇ ਵਿੱਚ ਹੈ, ਉਸ ਦੇ ਵਿੱਚ ਸਟੇਜ ਦੇ ਉੱਪਰ ਬੱਚਿਆਂ ਨੂੰ ਨਹੀਂ ਬੁਲਾ ਸਕਣੇ ਦਿਲਜੀਤ ਦੋਸਾਂਝ। ਇਹ ਉਹਨਾਂ ਨੂੰ ਇੱਕ notice ਵੀ ਜਾਰੀ ਕਰ ਦਿੱਤਾ ਗਿਆ ਹੈ ਤੇ ਇਸ ਗਾਈਡਲਾਈਨਸ ਦੇ ਵਿੱਚ ਤੇ ਗਾਇਕ ਸਟੇਜ ਦੇ ਉੱਪਰ ਜਿਹੜਾ ਅਸਲੇ ਵਾਲੇ ਗੀਤ ਨਹੀਂ ਗਾ ਸਕਣਗੇ। ਇਹ ਜੋ ਹੈ ਦਿਲਜੀਤ ਦੋਸਾਂਝ ਨੂੰ ਇੱਕ notice ਜਾਰੀ ਕਰ ਦਿੱਤਾ। ਤੁਹਾਨੂੰ ਫਿਰ ਤੋਂ ਦੱਸ ਦੇਈਏ ਕਿ ਨਵੀਆਂ ਗਾਈਡਲਾਈਨਸ ਜਿਹੜੀਆਂ ਨੇ ਦਿਲਜੀਤ ਦੋਸਾਂਝ ਦੇ ਲਈ ਜਾਰੀ ਕਰ ਦਿੱਤੀਆਂ ਗਈਆਂ ਨੇ, ਜਿਸ ਦੇ ਵਿੱਚ ਕਿ ਬੱਚਿਆਂ ਨੂੰ ਸਟੇਜ ਦੇ ਉੱਪਰ ਬੁਲਾਉਣ ਦੀ ਪਾਬੰਦੀ ਲਗਾ ਦਿੱਤੀ ਗਈ ਤੇ ਗਾਇਕ ਨੂੰ ਸਟੇਜ ਦੇ ਉੱਪਰ ਅਸਲੇ ਵਾਲੇ ਗੀਤ ਗਾਉਣ ਦੀ ਵੀ ਪਾਬੰਦੀ ਲਗਾ ਦਿੱਤੀ ਗਈ ਹੈ।